ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜ੍ਹਾਂਗੇ ਇੱਕ ਹੋਰ ਨਾਵਲਕਾਰ ਜਿਨ੍ਹਾਂ ਦਾ ਨਾਮ ਹੈ ਕਰਨਲ ਨਰਿੰਦਰਪਾਲ ਸਿੰਘ। ਇਹਨਾਂ ਦਾ ਜਿਹੜਾ ਆ mastercadre ਦੇ ਵਿੱਚ ਸਿਲੇਬਸ ਦੇ ਵਿੱਚ ਤਾਂ ਕੋਈ ਜ਼ਿਕਰ ਨਹੀਂ ਹੈਗਾ, ਪਰ U G C net ਤੇ ਪੰਜਾਬੀ ਲੈਕਚਰਰ ਦੇ ਸਿਲੇਬਸ ਦੇ ਵਿੱਚ ਇਹਨਾਂ ਦਾ ਜਿਹੜਾ ਜ਼ਿਕਰ ਜ਼ਰੂਰ ਹੈ। ਸੋ ਕਿਸੇ ਨੇ ਰਿਕੁਐਸਟ ਕੀਤੀ ਸੀ ਕਿ ਇਹ ਮੈਮ ਇਸ ਟੌਪਿਕ ਤੇ ਵੀਡੀਓ ਬਣਾਓ, ਤਾਂ ਕਰਕੇ ਮੈਂ ਇਸ ਟੌਪਿਕ ਤੇ ਵੀਡੀਓ ਬਣਾ ਰਹੀ ਹਾਂ। ਸਭ ਤੋਂ ਪਹਿਲਾਂ ਦੇਖਦੇ ਹਾਂ ਜਨਮ। ਜਨਮ ਹੋਇਆ ਉਹਨਾਂ ਦਾ ਉੱਨੀ ਸੌ ਬਾਈ ਈਸਵੀ ਵਿੱਚ, ਕਿਤੇ ਕਿਤੇ ਉੱਨੀ ਸੌ ਤੇਈ ਈਸਵੀ ਵੀ ਮਿਲਦਾ ਆ। ਹੋਇਆ ਕਿੱਥੇ? ਪਿੰਡ ਕਾਨੀਆਂ ਬੰਗਲਾ, ਜ਼ਿਲ੍ਹਾ ਫੈਸਲਾਬਾਦ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਮਾਤਾ ਦਾ ਨਾਮ ਸੀਗਾ ਉਹਨਾਂ ਦਾ ਉੱਤਮ ਕੌਰ, ਪਿਤਾ ਦਾ ਨਾਮ ਸੀ ਈਸ਼ਰ ਸਿੰਘ। ਮੌਤ ਹੋਈ ਉਹਨਾਂ ਦੀ ਅੱਠ ਮਈ ਦੋ ਹਜ਼ਾਰ ਤਿੰਨ ਈਸਵੀ ਨੂੰ। ਉਹਨਾਂ ਦੀ ਪਤਨੀ ਜਿਹੜੀ ਹੈ ਪ੍ਰਭਜੋਤ ਕੌਰ ਆ, ਜੋ ਕਿ ਇੱਕ ਬਹੁਤ ਵੱਡੀ ਜਿਹੜੀ ਆ ਪੰਜਾਬੀ ਲੇਖਕ ਹੈਗੀ ਆ। ਬੱਚੇ ਉਹਨਾਂ ਦੇ ਦੋ ਬੇਟੀਆਂ ਹੈ, ਨਿਰੂਪਮਾ ਕੌਰ ਅਤੇ ਅਨੁਪਮਾ ਕੌਰ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਸਟੱਡੀ ਦੇ ਬਾਰੇ। ਕਹਿੰਦੇ ਉਹਨਾਂ ਨੇ ਤਿੰਨ ਆਨਰੇਰੀ ਡਾਕਟਰ, ਗਿਆਨੀ ਅਤੇ ਬੀ ਏ ਦੀ ਡਿਗਰੀ ਹਾਸਲ ਕੀਤੀ। ਪੜ੍ਹਾਈ ਤੋਂ ਬਾਅਦ ਉਹ ਭਾਰਤੀ ਥਲ ਸੈਨਾ ਵਿੱਚ ਉੱਚੇ ਅਹੁਦੇ 'ਤੇ ਸੇਵਾ ਨਿਭਾਈ ਉਹਨਾਂ ਨੇ, ਅਤੇ ਫੌਜ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਉਹਨਾਂ ਨੇ ਮਤਲਬ ਸੁਤੰਤਰ ਹੋ ਕੇ ਲਿਖਣਾ ਸ਼ੁਰੂ ਕਰ ਦਿੱਤਾ। ਉੱਨੀ ਸੌ ਬਤਾਲੀ ਈਸਵੀ ਵਿੱਚ ਉਹਨਾਂ ਨੇ ਰੱਖਿਆ ਸੇਵਾਵਾਂ ਵਿੱਚ ਕਮਿਸ਼ਨਰ ਅਫਸਰ ਭਰਤੀ ਹੋਏ ਸੀ। ਦੂਜੇ ਵਿਸ਼ਵ ਯੁੱਧ ਦੌਰਾਨ ਉਹਨਾਂ ਨੇ ਪੱਛਮੀ ਏਸ਼ੀਆ ਵਿੱਚ ਸੇਵਾ ਕੀਤੀ। ਉੱਨੀ ਸੌ ਬਹੱਤਰ ਵਿੱਚ ਬ੍ਰਿਗੇਡੀਅਰ ਦੇ ਤੌਰ 'ਤੇ ਵੀ ਸੇਵਾ ਮੁਕਤ ਹੋਏ। ਉੱਨੀ ਸੌ ਬਾਹਠ ਤੋਂ ਛਿਆਹਠ ਈਸਵੀ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਦੇ ਮਿਲਟਰੀ ਸਕੱਤਰ ਦੇ ਤੌਰ 'ਤੇ ਵੀ ਸੇਵਾ ਨਿਭਾਈ। ਉਹਨਾਂ ਨੇ ਨਾਨਕ ਸਿੰਘ ਦੇ ਨਾਵਲਾਂ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਉਹਨਾਂ ਨੇ ਨਾਵਲ ਲਿਖਣੇ ਸ਼ੁਰੂ ਕੀਤੇ। ਕਹਿੰਦੇ ਭਾਈ ਵੀਰ ਸਿੰਘ ਤੋਂ ਬਾਅਦ ਸਿੱਖ ਇਤਿਹਾਸ ਦਾ ਨਾਵਲੀ ਚਿੱਤਰਨ ਕਰਨ ਵਿੱਚ ਆਪ ਸਭ ਤੋਂ ਵੱਧ ਪ੍ਰਸਿੱਧ ਹੋਏ। ਭਾਈ ਵੀਰ ਸਿੰਘ ਤੋਂ ਬਾਅਦ ਆਪ ਜੀ ਦਾ ਨਾਮ ਆਉਂਦਾ ਹੈ। ਕਹਿੰਦਾ ਆਪ ਨੇ ਸੱਠ ਤੋਂ ਵੱਧ ਕਿਤਾਬਾਂ ਲਿਖੀਆਂ ਅਤੇ ਇਹ ਇਹ ਜਿਹੜਾ ਕਰਨਲ ਨਰਿੰਦਰਪਾਲ ਸਿੰਘ ਸੀ, ਇੱਕ ਪ੍ਰਸਿੱਧ ਨਾਵਲਕਾਰ, ਲੇਖਕ ਅਤੇ ਪੱਤਰਕਾਰ ਸਨ। ਇਹਨਾਂ ਨੇ ਆਪਣੇ ਨਾਵਲਾਂ ਦੇ ਵਿੱਚ ਵੱਖ-ਵੱਖ ਵਿਸ਼ਿਆਂ ਨੂੰ ਪੇਸ਼ ਕੀਤਾ ਆ ਅਤੇ ਨਾਵਲਾਂ ਵਿੱਚ ਵਰਤਮਾਨ ਜ਼ਿੰਦਗੀ ਦੇ ਯਥਾਰਥ ਨੂੰ ਪੇਸ਼ ਕੀਤਾ, ਮਤਲਬ ਜੋ ਪ੍ਰੈਜ਼ੈਂਟ ਦੇ ਵਿੱਚ ਚੱਲ ਰਿਹਾ ਆ ਉਹਦੇ ਯਥਾ ਉਹਦੀ ਸੱਚਾਈ ਨੂੰ ਪੇਸ਼ ਕੀਤਾ ਇਹਨਾਂ ਨੇ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਨਾਵਲਾਂ ਦੀ। ਸਭ ਤੋਂ ਪਹਿਲਾਂ ਮਲਾਹ ਨਾਵਲ ਲਿਖਿਆ ਇਹਨਾਂ ਨੇ ਉੱਨੀ ਸੌ ਅਠਤਾਲੀ ਈਸਵੀ ਵਿੱਚ, ਸੈਨਾਪਤੀ ਉੱਨੀ ਸੌ ਉਣੰਜਾ, ਉਨਤਾਲੀ ਵਰ੍ਹੇ ਉੱਨੀ ਸੌ ਇਕਵੰਜਾ, ਇੱਕ ਰਾਹ ਇੱਕ ਪੜਾਅ ਉੱਨੀ ਸੌ ਤਰਵੰਜਾ, ਸ਼ਕਤੀ ਉੱਨੀ ਸੌ ਚੁਰੰਜਾ, ਤ੍ਰਿਆ ਜਾਲ ਉੱਨੀ ਸੌ ਸਤਵੰਜਾ, ਅਮਨ ਦੇ ਰਾਹ ਉੱਨੀ ਸੌ ਸਤਵੰਜਾ, ਖੰਨਿਓਂ ਤਿੱਖੀ ਉੱਨੀ ਸੌ ਉਣਾਹਠ, ਵਾਲੋ ਨਿੱਕੀ ਉੱਨੀ ਸੌ ਸੱਠ, ਏਤ ਮਾਰਗ ਜਾਣਾ ਉੱਨੀ ਸੌ ਸੱਠ, ਇੱਕ ਸਰਕਾਰ ਬਾਝੋਂ ਉੱਨੀ ਸੌ ਇਕਾਹਠ ਈਸਵੀ, ਪੁੰਨਿਆ ਕਿ ਮੱਸਿਆ, ਚਾਨਣ ਖੜ੍ਹਾ ਕਿਨਾਰੇ, ਇਹ ਦੋ ਨਾਵਲ ਉੱਨੀ ਸੌ ਅਠਾਹਠ ਈਸਵੀ ਵਿੱਚ ਲਿਖੇ, ਟਾਪੂ ਉੱਨੀ ਸੌ ਉਣਹੱਤਰ, ਵਿਕੇਂਦਰਿਤ ਉੱਨੀ ਸੌ ਇਕਹੱਤਰ, ਸਿਰ ਦੀਜੇ ਕਾਣ ਨਾ ਕੀਜੇ ਉੱਨੀ ਸੌ ਬਹੱਤਰ, ਬਾ ਮੁਲਾਹਜ਼ਾ ਹੁਸ਼ਿਆਰ ਉੱਨੀ ਸੌ ਪਝੱਤਰ, ਸੂਤਰਧਾਰ ਉੱਨੀ ਸੌ ਉਣਾਸੀ, ਗਗਨ ਗੰਗਾ ਉੱਨੀ ਸੌ ਇਕਿਆਸੀ, ਕਾਲਾ ਕਾਲ ਉੱਨੀ ਸੌ ਤਰਿਆਸੀ, ਮੇਰੇ ਤੋਂ ਗਿਰਧਰ ਗੋਪਾਲ ਉੱਨੀ ਸੌ ਉਣਾਨਵੇਂ, ਜਹਾਂ ਪਨਾਹ ਉੱਨੀ ਸੌ ਇਕਾਨਵੇਂ, ਸੱਖਣੇ ਧਰਤ ਆਕਾਸ਼ ਉੱਨੀ ਸੌ ਛਿਆਨਵੇਂ। ਕਾਵਿ ਸੰਗ੍ਰਹਿਾਂ ਦੀ ਗੱਲ ਕਰੀਏ ਤਾਂ ਨੰਬਰ ਇੱਕ ਤੇ ਅਗੰਮੀ ਵਹਿਣ ਉੱਨੀ ਸੌ ਅਠਤਾਲੀ, ਕਿੱਲ ਤੇ ਕਾਮੇ ਉੱਨੀ ਸੌ ਛਪੰਜਾ, ਅਗੰਮੀ ਵਹਿਣ ਦੋ ਸੈਂਚੀ ਉੱਨੀ ਸੌ ਤਰਿਆਸੀ। ਆਬਸ਼ਾਰਾਂ ਇਹ ਛਪਾਈ ਅਧੀਨ ਆ। ਲੇਖਾਂ ਦੀ ਗੱਲ ਕਰੀਏ ਤਾਂ ਨੰਬਰ ਇੱਕ ਤੇ ਹੈਗਾ ਨਿੱਕ ਸੁੱਖ ਉੱਨੀ ਸੌ ਸਤਵੰਜਾ, ਅਲਸੀ ਤੇ ਔਰਲੇ ਉੱਨੀ ਸੌ ਤਰੇਹਠ। ਉਸ ਤੋਂ ਬਾਅਦ ਸਫ਼ਰਨਾਮੇ, ਦੇਸ਼ਾਂ ਪਰਦੇਸ਼ਾਂ ਵਿੱਚੋਂ ਉੱਨੀ ਸੌ ਉਣੰਜਾ ਈਸਵੀ, ਮੇਰਾ ਰੂਸੀ ਸਫ਼ਰਨਾਮਾ ਉੱਨੀ ਸੌ ਸੱਠ, ਆਰੀਅਨਾ ਉੱਨੀ ਸੌ ਇਕਾਹਠ, ਪੈਰਿਸ ਤੇ ਪੋਰਟਰੇਟ ਉੱਨੀ ਸੌ ਬਹੱਤਰ। ਇਤਿਹਾਸਿਕ, ਸੱਭਿਆਚਾਰਕ ਤੇ ਕੁਝ ਹੋਰ ਪੁਸਤਕਾਂ ਲਿਖੀਆਂ ਇਹਨਾਂ ਨੇ। ਨੰਬਰ ਇੱਕ ਤੇ ਹੈਗਾ ਭਾਰਤ ਤੇ ਤਿਉਹਾਰ ਉੱਨੀ ਸੌ ਅਠਵੰਜਾ ਈਸਵੀ, ਜੰਗ ਤੇ ਅਮਨ ਦੇ ਲੋਕ ਗੀਤ ਉੱਨੀ ਸੌ ਚੌਂਹਠ ਈਸਵੀ, ਪੰਜਾਬ ਦਾ ਇਤਿਹਾਸ ਉੱਨੀ ਸੌ ਛਿਆਹਠ ਈਸਵੀ, ਅਫਗਾਨਿਸਤਾਨ ਉੱਨੀ ਸੌ ਸਤੱਤਰ ਈਸਵੀ, ਮੇਰੀ ਸਾਹਿਤਕ ਸਵੈ ਜੀਵਨੀ ਉੱਨੀ ਸੌ ਇਕਾਨਵੇਂ ਈਸਵੀ। ਕਾਵਿ ਨਾਟਕ ਇਹਨਾਂ ਦਾ ਇੱਕੋ ਹੀ ਆ, ਕਾਫਲੇ ਉੱਨੀ ਸੌ ਸੰਤਾਲੀ ਈਸਵੀ ਵਿੱਚ ਇਹਨਾਂ ਨੇ ਲਿਖਿਆ। ਹੁਣ ਗੱਲ ਕਰਦੇ ਹਾਂ ਸਨਮਾਨਾਂ ਦੀ। ਸਨਮਾਨ ਨੰਬਰ ਇੱਕੋ ਹੀ ਇਹਨਾਂ ਦਾ ਜਿਹੜਾ ਬਾ ਮੁਲਾਹਜ਼ਾ ਹੁਸ਼ਿਆਰ ਜਿਹੜਾ ਆ ਇਹਨਾਂ ਦਾ ਨਾਵਲ ਆ, ਸ਼ਾਹੀ ਦੌਰੇ ਲਈ ਤਿਆਰ ਹੋਏ ਦਾ ਮਤਲਬ ਆ ਇਹਨੂੰ ਉੱਨੀ ਸੌ ਛਿਹੱਤਰ ਈਸਵੀ ਵਿੱਚ ਉਹਦੇ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਪਰ ਬਾਅਦ ਵਿੱਚ ਇਹ ਨਾਵਲ ਪੰਜਾਬ ਸਰਕਾਰ ਨੇ ਜਿਨਸੀ ਤੇ ਅਸ਼ਲੀਲ ਵੇਰਵਿਆਂ ਕਰਕੇ ਬੈਨ ਕਰ ਦਿੱਤਾ ਸੀ। ਹੁਣ ਕੁਝ ਨਾਵਲਾਂ ਦੇ ਵਿਸ਼ੇ ਦੀ ਗੱਲ ਕਰਦੇ ਹਾਂ। ਨੰਬਰ ਇੱਕ ਤੇ ਖੰਨਿਓ ਤਿੱਖੀ ਵਾਲਿਓ ਨਿੱਕੀ ਏਤ ਮਾਰਗ ਜਾਣਾ, ਇਹਦੇ ਵਿੱਚ ਸਿੱਖਾਂ ਦੀ ਬਹਾਦਰੀ ਦਾ ਵਰਣਨ ਕੀਤਾ ਆ। ਨੰਬਰ ਦੋ ਤੇ ਪੁੰਨਿਆ ਕੇ ਮੱਸਿਆ ਵਿਕੇਂਦਰਿਤ ਅਤੇ ਟਾਪੂ, ਇਹ ਆਧੁਨਿਕ ਭਾਰਤੀ ਮਨੁੱਖ ਦੇ ਦਾਰਸ਼ਨਿਕ ਮਸਲਿਆਂ ਨੂੰ ਪੇਸ਼ ਕਰਦਾ ਹੈ। ਇਹਦੇ ਵਿੱਚ ਉਹ ਦੱਸਦਾ ਹੈ ਕਿ ਅਜੋਕਾ ਮਨੁੱਖ ਜਿਹੜਾ ਆਪਣੇ ਸਾਂਝੇ ਵਿਸ਼ਵਾਸਾਂ ਤੋਂ ਟੁੱਟ ਚੁੱਕਾ ਆ, ਇਸ ਦਾ ਕਾਰਨ ਉਹਦਾ ਜੀਵਨ ਬੁਰੀ ਤਰ੍ਹਾਂ ਲੜਖੜਾ ਚੁੱਕਾ ਹੈ, ਉਹ ਇਕੱਲਾ ਤੇ ਤਨਹਾ ਰਹਿ ਗਿਆ ਹੈ। ਉਸ ਤੋਂ ਬਾਅਦ ਮਾ ਬਾ ਮੁਲਾਹਜ਼ਾ ਹੁਸ਼ਿਆਰ ਜਿਹੜਾ ਇਹਨਾਂ ਦਾ ਜਿਹਤੇ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਇਹਦੇ ਵਿੱਚ ਕਹਿੰਦਾ ਆਧੁਨਿਕ ਪੂੰਜੀਵਾਦੀ ਸਮਾਜ ਵਿੱਚ ਰਿਸ਼ਤਿਆਂ ਦੀ ਟੁੱਟ ਭੱਜ ਨੂੰ ਪੇਸ਼ ਕੀਤਾ। ਉਹਦਾ ਵਿਚਾਰ ਆ ਕਿ ਜੀਵਨ ਲਕਸ਼ ਨਾਲੋਂ ਟੁੱਟ ਕੇ ਅੱਜ ਦਾ ਮਨੁੱਖ ਕਾਮ ਤੇ ਡਰੱਗਸ ਦੇ ਵਿੱਚ ਆਪਣੀ ਜਿਹੜੀ ਪਨਾਹ ਆ ਲੱਭ ਰਿਹਾ ਆ। ਉਸ ਤੋਂ ਬਾਅਦ ਹੈਗਾ ਸੈਨਾਪਤੀ ਤੇ ਉਨਤਾਲੀ ਵਰ੍ਹੇ, ਇਹਦੇ ਵਿੱਚ ਮੱਧਕਾਲ ਦੇ ਰਾਜਪੂਤਾਂ ਦੀ ਬਹਾਦਰੀ ਤੇ ਸੂਰਬੀਰਤਾ ਪੇਸ਼ ਕੀਤੀ ਗਈ ਹੈ। ਧੰਨਵਾਦ ਸਭ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।